ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਤੁਹਾਡਾ? ਪ੍ਰਮਾਤਮਾ ਦੀ ਕਿਰਪਾ ਨਾਲ ਸਭ ਠੀਕ ਠਾਕ ਹੋਵੋਗੇ। ਅੱਜ ਫਿਰ ਹਜੇ ਮੇਰੇ ਕੋਲ ਇਲੈਕਟ੍ਰੀਸ਼ਨ ਆਇਆ ਨਹੀਂ, ਅੱਜ ਵੇਟ ਕਰ ਰਹੀ ਹਾਂ, ਇਸ ਕਰਕੇ ਮੈਂ ਹੁਣ ਕੁਝ ਬਣਾ ਨਹੀਂ ਸਕਦੀ। ਇਸ ਕਰਕੇ ਅੱਜ ਮੈਂ ਕੋਈ ਨਵੀਂ ਇੱਕ ਸਵੀਟ ਬਣਾਉਣ ਲੱਗੀ ਹਾਂ, ਟਰਾਈ ਕਰ ਰਹੀ ਹਾਂ ਤੇ ਪਹਿਲੀ ਵਾਰ ਬਣਾ ਰਹੀ ਹਾਂ, ਤੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਨਾਲ ਦੀ ਨਾਲ ਕਿ ਮੈਂ ਕੀ ਬਣਾ ਰਹੀ ਹਾਂ ਤੇ ਕਿੱਦਾਂ ਦਾ ਕਿਵੇਂ ਬਣੇਗਾ ਤੇ ਕਿੱਦਾਂ ਦਾ ਬਣੇਗਾ। ਤੇ ਆਪਾਂ ਇਹਨੂੰ ਬਣਾਉਣ ਲਈ ਜਿਸ ਕਰ ਸਕਦੇ ਹਾਂ, ਇਦਾਂ ਇੰਨਾ ਲਿੱਤਾ ਆਪਾਂ ਕੋਕੋਨੱਟ, ਤੇ ਇਹਦੇ ਨਾਲ ਥੋੜਾ ਜਿਹਾ ਘੱਟ ਆਪਾਂ ਲਵਾਂਗੇ ਆਲਮੰਡ ਬਦਾਮਾਂ ਦਾ। ਹਾਂਜੀ, ਆਹ ਆਪਾਂ ਇੰਨਾ ਕੁ ਲਿਆ ਬਦਾਮਾਂ ਦਾ ਆਲਮੰਡ ਜਿਹੜੇ ਗ੍ਰਾਈਂਡ ਕੀਤੇ ਹੋਏ ਆ। ਤੇ ਹੁਣ ਇਹਦੇ ਵਿੱਚ ਤੁਸੀਂ ਸ਼ੂਗਰ, ਨੋਰਮਲ ਸ਼ੂਗਰ ਪਾ ਸਕਦੇ ਆ। ਆ ਮੈਂ ਪਾਇਆ ਇਹਦੇ ਵਿੱਚ ਇੱਕ ਚਮਚਾ ਪਾਇਆ ਘਿਓ ਦਾ ਤੇ ਵਿੱਚ ਪਾਇਆ ਗੁੜ। ਤੁਹਾਡਾ ਆਪਣਾ ਮਿੱਠੇ ਦੇ ਹਿਸਾਬ ਨਾਲ ਤੁਸੀਂ ਗੁੜ ਪਾ ਸਕਦੇ ਹੋ ਕਿੰਨਾ ਪਾਉਣਾ। ਤੇ ਆਪਾਂ ਇਹਨੂੰ ਕਰਾਂਗੇ ਮੈਲਟ, ਥੋੜਾ ਜਿਹਾ ਮੈਲਟ ਕਰਾਂਗੇ। ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਮਤਲਬ ਜਿਹੜਾ ਆਪਾਂ ਕੋਕੋਨੱਟ ਤੇ ਆਲਮੰਡ ਦਾ ਤੇ ਸਾਰਾ ਕੁਝ ਆਪਾਂ ਮਿਕਸ ਕੀਤਾ ਸੀਗਾ ਘਿਓ ਦੇ ਵਿੱਚ, ਤੇ ਉਹ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ। ਮੇਰੇ ਕੋਲ ਇਹ ਗੈਸ ਦੇਖੋ ਇਲੈਕਟ੍ਰਿਕ ਪੱਖਾ ਫੈਨ ਵਗੈਰਾ ਚੱਲਦਾ ਨਹੀਂ, ਤੇ ਇਸ ਕਰਕੇ ਮੈਨੂੰ ਲੱਗੀ ਤਾਂ ਹੈਗੀ ਆ ਕਰਨ, ਪਰ ਹੌਲੀ ਹੌਲੀ ਕਰ ਰਹੀ ਹਾਂ ਤਾਂ ਕਿ ਸਮੈਲ ਸਾਰੀ ਘਰ 'ਚ ਨਾ ਜਾਵੇ। ਸੋਚਿਆ ਆ ਇਹ ਬਣਾਉਣ ਦਾ, ਮੈਂ ਕਦੇ ਬਣਾਇਆ ਨਹੀਂ ਬਈ, ਸਹੀ ਗੱਲ ਦੱਸਾਂ ਤੁਹਾਨੂੰ ਤਾਂ ਮੈਂ ਆਪਣਾ ਐਕਸਪੈਰੀਮੈਂਟ ਕਰ ਰਹੀ ਹਾਂ ਤੇ ਹੱਸਿਓ ਨਾ ਜੇ ਇਹ ਸਹੀ ਬਣ ਗਿਆ ਤੇ ਜਾਂ ਇਹ ਸਹੀ ਨਾ ਬਣਿਆ। ਮੈਨੂੰ ਨਹੀਂ ਪਤਾ ਇਹ ਸਹੀ ਬਣੂਗਾ ਜਾਂ ਨਹੀਂ ਬਣੂਗਾ, ਪਰ ਮੈਂ ਬਣਾਉਣ ਲੱਗੀ ਆ, ਆਪਣਾ ਐਕਸਪੈਰੀਮੈਂਟ ਕਰਨ ਲੱਗੀ ਆ ਇਹਦੇ ਤੇ। ਗੈਸ ਤੇ ਰੱਖ ਕੇ ਆਪ ਕੰਮ ਕਰਨ ਲੱਗੀ ਪਹਿਲਾਂ ਦੂਜੇ ਤੇ, ਉਹ ਥੱਲੇ ਲੱਗ ਗਿਆ। I hope that is nice ਬਣੂਗਾ। ਆ ਮੈਂ ਦੁੱਧ ਪਾਇਆ, ਅੱਧਾ ਕੱਪ ਦੁੱਧ ਦਾ ਪਾਇਆ, ਇਹਨੂੰ ਕੀਤਾ ਬੋਇਲ। ਤੇ ਇਹਦੇ ਵਿੱਚ ਆਪਾਂ ਹੁਣ ਪਾਉਂਗੇ ਆਹ ਜਿਹੜਾ ਆਪਾਂ ਮਿਕਸ ਕੀਤਾ ਸੀ ਗੁੜ, ਸਾਰਾ ਕੁਝ ਮੈਂ ਪਾਇਆ ਸੀ ਮਿਕਸ। ਉਦੋਂ ਮੈਨੂੰ ਅੱਧ ਚੋਂ ਬੰਦ ਕਰਨਾ ਪਿਆ ਕਿਉਂਕਿ ਮੇਰੇ ਇਲੈਕਟ੍ਰੀਸ਼ਨ ਨੇ ਡੋਰ ਕਰਤੀ ਸੀਗੀ, ਤਾਂ ਕਰਕੇ ਮੈਂ ਅੱਧ ਚੋਂ ਬੰਦ ਕਰ ਗਈ ਸੀ ਤਾਂ ਕਿ ਉਹ ਮੱਚ ਜੇ ਇਹ ਸਾਰਾ ਕੁਛ। ਸੌਰੀ, ਹੁਣ ਜਿਹੜਾ ਮੇਰਾ ਗੁੜ ਸੀਗਾ ਮੈਲਟ ਕੀਤਾ ਹੋਇਆ ਪਹਿਲਾਂ, ਉਹ ਜੰਮ ਗਿਆ ਤੇ ਹੁਣ ਇਹਨੂੰ ਫੇਰ ਦੁਬਾਰੇ ਆਪਾਂ ਮੈਲਟ ਕਰਦੇ ਹਾਂ।
ਮੈਂ ਨਾ ਜਿੰਨਾ ਚਿਰ ਆਪਣਾ ਦੁੱਧ ਮੁੱਕਦਾ ਨਹੀਂ, ਆਪਾਂ ਓਨਾ ਚਿਰ ਇਹਨੂੰ ਚੰਗੀ ਤਰ੍ਹਾਂ ਇਹਨੂੰ ਕਰਾਂਗੇ ਮਿਕਸ। ਹਲੋ ਜੀ, ਆਹ ਹੋ ਗਿਆ ਆਪਣਾ ਇਹ ਸਾਰਾ ਮੈਲਟ ਹੋ। ਆਹ ਹੈਗੀ ਮੇਰੀ ਚਾਕਲੇਟ ਤੇ ਆਹ ਇਹਦੇ ਵਿੱਚ ਆਪਾਂ ਪਾਤੀ ਆਹ ਕੋਕੋਨਟ ਵਾਲੀ ਪਿੰਨੀ। ਹੁਣ ਆਪਾਂ ਇਹਨਾਂ ਨੂੰ ਇੱਦਾਂ ਦਾ ਕਰਕੇ ਆਹ ਕੋਕੋਨਟ ਵਾਲੀ ਟਰੇ ਦੇ ਵਿੱਚ ਰੱਖ ਦੇਣੇ ਆ। ਇਹਦੇ ਉੱਤੇ ਕੋਕੋਨਟ ਪਾਇਆ ਹੋਇਆ, ਦੇਖੋ। ਆ ਲਓ ਜੀ, ਆਪਣੇ ਬਣ ਗਈ ਇਹ ਕੋਕੋਨਟ ਵਾਲੇ, ਬਦਾਮਾਂ ਵਾਲੇ ਤੇ ਜੋ ਚਾਕਲੇਟ ਵਾਲੇ, ਜੋ ਇਹਨਾਂ ਦਾ ਨਾਂ ਰੱਖਣਾ ਰੱਖ ਸਕਦੇ ਹਾਂ ਆਪਾਂ। ਤੇ ਪਰ ਇਹਦੇ ਵਿੱਚ ਸਾਰੇ ਨਟ ਭਰੇ ਹੋਏ ਆ, ਕੋਕੋਨਟ ਨਟ ਹੈਗਾ ਤੇ ਬਾਕੀ ਬਦਾਮ ਵਗੈਰਾ ਜਿਹੜੇ ਸੀ ਸਾਰੇ। ਤੇ ਉਹਦੇ ਹੁਣ ਉੱਪਰ ਆਪਾਂ ਕੋਕੋਨਟ ਪਾਤਾ ਤੇ ਉੱਤੇ ਮਾੜੀ ਮਾੜੀ ਚਾਕਲੇਟ ਲਾਈ ਬੱਚਿਆਂ ਨੂੰ ਖਿਲਾਉਣ ਦੀ ਖਾਤਰ। ਤੇ ਦੇਖੋ ਕਿੰਨਾ ਸੋਹਣਾ। ਪਲੀਜ਼ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਤੇ ਜੀ ਆਪਣੇ ਇਹ ਬਣ ਕੇ ਹੋ ਗਏ ਤਿਆਰ। ਤੇ ਥੋੜੀ ਜਿਹੀ ਚਾਕਲੇਟ ਮਾੜੀ ਜਿਹੀ ਕੋਈ ਆਪਾਂ ਉੱਪਰ ਉੱਪਰ ਹੀ ਲਾਈ ਹੈ ਬੱਚਿਆਂ ਨੂੰ ਦਿਖਾਉਣ ਲਈ। ਤੇ ਵਿੱਚ ਸਾਰੇ ਹੈਗੇ ਨਟ, ਜਿੰਨੇ ਮਰਜ਼ੀ ਤੁਸੀਂ ਇਹਦੇ ਵਿੱਚ ਨਟ ਪਾ ਕੇ ਤੇ ਤੁਸੀਂ ਇਹਨੂੰ ਬਣਾ ਸਕਦੇ ਆ। ਤੇ ਨਾਲੇ ਤਾਂ ਇਹ ਹੈਲਥੀ ਹੋ ਜਾਣੇ ਜੇ ਤੁਸੀਂ ਗੁੜ ਦੇ ਵਿੱਚ ਬਣਾਉਂਦੇ ਆ, ਥੋੜਾ ਗੁੜ ਪਾ ਕੇ ਤੇ ਨਟ ਨੁਟ ਸਾਰੇ ਪਾ ਕੇ ਕੋਕੋਨਟ ਵਗੈਰਾ ਦੇ ਨਾਲ। ਤੇ ਪਲੀਜ਼ ਪਲੀਜ਼ ਤੁਸੀਂ ਮੇਰੇ ਚੈਨਲ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਤੇ ਇਹ ਹੈਗੀ ਮੇਰੀ ਰੈਸਪੀ ਅੱਜ, because ਮੇਰਾ ਕੋਲ ਗੈਸ ਨਹੀਂ ਚੱਲਦਾ ਸੀ, ਗੈਸ ਚੱਲਦਾ ਸੀ ਮਤਲਬ ਫੈਨ ਵਗੈਰਾ ਨਹੀਂ ਚੱਲਦਾ, ਇਸ ਕਰਕੇ ਮੈਂ ਬਾਹਲਾ ਕੁਕਿੰਗ ਨਹੀਂ ਕਰ ਸਕਦੀ ਅੱਜ। ਇਹੀ ਬਸ ਆਪਣੀ ਹੈਗੀ ਆ ਰੈਸਪੀ ਤੇ ਮੈਂ ਇਹ ਆਪਣੇ ਆਪ ਬਣਾਈ ਆ। ਤੇ ਹੁਣ ਦੱਸਿਓ ਤੁਸੀਂ ਇਹ ਕਿੱਦਾਂ ਦੀ ਤੁਹਾਨੂੰ ਲੱਗੀ, ਹੈਲਥੀ ਲੱਗੀ, ਕਿਵੇਂ ਲੱਗੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।